ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਫਰਸ਼ੀ ਸਲਵਾਰ ਜਿਹੜੀ ਬਹੁਤ ਟ੍ਰੈਂਡ 'ਚ ਚੱਲ ਰਹੀ ਹੈ, ਉਹਦੀ ਕਟਾਈ ਕਰ ਰਹੇ ਹਾਂ। ਤੇ ਆਪਾਂ ਇਹ ਢਾਈ ਮੀਟਰ ਕੱਪੜਾ ਆਪਣਾ ਸਲਵਾਰ ਦਾ ਤੇ ਸੈਂਤੀ ਇੰਚ ਆਪਾਂ ਸਲਵਾਰ ਜਿਹੜੀ ਰੈਡੀ ਕਰਨੀ ਆ। ਤੇ ਉਹਦੇ ਲਈ ਆਪਾਂ ਇਹ ਚਾਰ ਤਹਿਆਂ ਕਰਕੇ ਕੱਪੜਾ ਵਿਛਾ ਲਿਆ। ਹਾਂਜੀ, ਬੰਦ ਸਾਈਡ ਮੈਂ ਆਪਣੇ ਵਾਲੀ ਸਾਈਡ ਰੱਖ ਲਈ। ਆਹ ਦੇਖੋ, ਇਹਦੀਆਂ ਚਾਰ ਤਹਿਆਂ ਜੀ। ਹਾਂਜੀ, ਇਹਦੇ ਵਿੱਚੋਂ ਆਪਾਂ ਪੰਜ ਇੰਚ ਬੈਲਟ ਕੱਢ ਕੇ ਤੇ ਸਾਢੇ ਤੇਤੀ ਇੰਚ ਤੇ ਨਿਸ਼ਾਨ ਲਗਾ ਲਿਆ। ਇਹ ਕੱਪੜਾ ਜਿਹੜਾ ਆਪਣਾ ਵੱਡੇ ਪਣੇ ਦਾ ਸੀ, ਨੌ ਇੰਚ ਇਹਦੀ ਆਪਾਂ ਜਿਹੜੀ ਕਰੋਚ ਏਰੀਆ ਯਾਨੀ ਕਿ ਝੋਲੀ ਰੱਖਦੇ ਹਾਂ, ਉਹ ਰੱਖ ਲਈ। ਤੇ ਜਿਹੜਾ ਪੌਂਚ ਹੈ ਆਪਾਂ ਨੂੰ ਉਹ ਚਾਹੀਦਾ ਆਪਾਂ ਨੂੰ ਦਸ ਇੰਚ ਤਿਆਰ। ਤੇ ਡੇਢ ਇੰਚ ਆਪਾਂ ਕੱਪੜਾ ਐਕਸਟਰਾ ਲਵਾਂਗੇ। ਹਾਂਜੀ, ਉਦੋਂ ਬਾਅਦ ਆਪਾਂ ਸਾਈਡ ਪੱਟੀ ਨਾਲ ਇਹ 'ਤੇ ਲਾਈਨ ਡਰਾ ਕਰ ਲਾਂਗੇ। ਇਹਦੀ ਜਿਹੜੀ ਫਰਸ਼ੀ ਸਲਵਾਰ ਦੀ ਕਟਿੰਗ ਹੁੰਦੀ ਹੈ, ਸੇਮ ਸਟ੍ਰੇਟ ਸਲਵਾਰ ਵਾਲੀ ਹੁੰਦੀ ਹੈ, ਇਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਉਹੀ ਕਟਿੰਗ ਇਹਦੀ ਹੈ ਤੇ ਉਹੀ ਸਟ੍ਰੇਟ ਸਲਵਾਰ ਦੀ ਹੁੰਦੀ ਹੈ। ਹਾਂਜੀ, ਇਹਨੂੰ ਆਪਾਂ ਕੱਟ ਕਰ ਦਿਆਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹਾਂਜੀ, ਇਹ ਆਪਾਂ ਜਿਹੜਾ ਵਿੱਚੋਂ ਕੱਪੜਾ ਸੀ ਦੋਨੇ ਪਾਸੇ ਅਲੱਗ-ਅਲੱਗ ਕਰ ਲਏ ਵਿੱਚੋਂ ਕੱਟ ਕੇ। ਇਹ ਫੋਰ ਸਾਈਡਾਂ ਸਾਰੀਆਂ ਜਿਹੜੀਆਂ ਉਹ ਕੰਪਲੀਟ ਹੋ ਗਈਆਂ। ਹਾਂਜੀ, ਵਿੱਚ ਆਪਾਂ ਕੱਟ ਦਾ ਨਿਸ਼ਾਨ ਲਗਾ ਲਿਆ ਤੇ ਹੁਣ ਆਪਾਂ ਬੈਲਟ ਕਟਿੰਗ ਕਰਾਂਗੇ। ਹਾਂਜੀ, ਆਪਣੀ ਬੈਲਟ ਹੈ ਜਿਹੜੀ ਉਹ ਵੀਹ ਇੰਚ ਤਿਆਰ ਹੈਗੀ ਤੇ ਆਪਣੇ ਕੋਲੇ ਸਾਢੇ ਇੱਕੀ ਇੰਚ ਕੱਪੜਾ ਹੈਗਾ। ਡੇਢ ਇੰਚ ਆਪਾਂ ਵਿੱਚ ਸਿਲਾਈ ਦੇ ਵੀ ਆ ਜਾਊਗਾ ਕੁਛ, ਤੇ ਅੱਠ ਇੰਚ ਬੈਲਟ ਦੀ ਆਪਾਂ ਚੌੜਾਈ ਰੱਖਾਂਗੇ। ਪੰਜ ਇੰਚ ਰੱਖ ਕੇ ਤੇ ਤਿੰਨ ਇੰਚ ਆਪਾਂ ਕੁਛ ਉੱਪਰੋਂ ਇਲਾਸਟਿਕ ਪੈ ਜਾਏਗੀ ਤੇ ਕੁਛ ਨੀਚੇ ਅੱਧਾ ਇੰਚ ਸਿਉਣ ਵਿੱਚ ਆ ਜਾਊਗਾ। ਹਾਂਜੀ, ਆਪਣੀ ਬੈਲਟ ਕੱਟ ਲਈ ਆਪਾਂ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ।